ਤਾਂ ਹੜ੍ਹ ਪੀੜਤਾਂ ਲਈ ਸਰਕਾਰ ਨੇ ਤੁਹਾਨੂੰ ਪੰਜ ਫੈਸਲੇ ਜਿਹੜੇ ਉਹ ਦੱਸਣ ਜਾ ਰਹੇ ਹਾਂ। ਕੈਬਨਿਟ ਮੀਟਿੰਗ ਦੇ ਵਿੱਚ ਇਹ ਫੈਸਲੇ ਲਏ ਹੈ। ਸੋ ਇਹਦੇ ਵਿੱਚ ਪਹਿਲਾ ਲਿਆ, ਜਿਸ ਦਾ ਖੇਤ ਉਸ ਦੀ ਰੇਤ। ਕਹਿਣ ਤੋਂ ਭਾਵ ਹੁਣ ਜਿੰਨੀ ਵੀ ਰੇਤ ਕਿਸਾਨ ਦੇ ਖੇਤ ਦੇ ਵਿੱਚ ਇਕੱਠੀ ਹੋਈ ਆ ਦਰਿਆਵਾਂ ਦੇ ਪਾਣੀ ਨਾਲ, ਉਹ ਵੇਚਣ ਦੀ ਖੁੱਲ੍ਹ ਹੈ, ਉਹ ਆਪਣੇ ਵਾਹਨ ਦੀ ਰੇਤ ਹੈ ਜਿਹੜੀ ਵੇਚ ਸਕੂਗਾ। ਦੂਸਰਾ ਜਿਹੜਾ ਫੈਸਲਾ ਹੋਇਆ, ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਸਰਕਾਰ ਜਿਹੜੀ ਇਹਨਾਂ ਲੋਕਾਂ ਨੂੰ ਦੇਊਗੀ ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਹੜ੍ਹਾਂ ਦੇ ਕਾਰਨ। ਤੀਸਰਾ ਫੈਸਲਾ ਇਹਦੇ ਵਿੱਚ ਲਿਆ, ਜਿਨ੍ਹਾਂ ਦੇ ਪਰਿਵਾਰ ਦਾ ਕੋਈ ਜੀਅ ਇਸ ਹੜ੍ਹ ਦੇ ਵਿੱਚ ਇਸ ਦੁਨੀਆ ਤੋਂ ਚਲਾ ਗਿਆ, ਡੈਥ ਹੋ ਗਈ, ਤਾਂ ਉਸ ਨੂੰ ਚਾਰ ਲੱਖ ਰੁਪਏ ਜਿਹੜੇ ਦਿੱਤੇ ਜਾਣਗੇ। ਚੌਥਾ ਇਹਦੇ ਵਿੱਚ ਫੈਸਲਾ ਹੋਇਆ ਹੈ, ਫਸਲਾਂ ਤੋਂ ਲੈ ਕੇ ਮਰੇ ਹੋਏ ਪਸ਼ੂਆਂ ਤੱਕ ਮੁਆਵਜ਼ਾ ਜਿਹੜਾ ਦਿੱਤਾ ਜਾਊ। ਇਹ ਰਕਮ ਕਿੰਨੀ ਦਿੱਤੀ ਜਾਣੀ ਆ ਮੁਆਵਜ਼ੇ ਦੇ ਤੌਰ ਤੇ, ਇਹ ਹਾਲੇ ਨਹੀਂ ਦੱਸਿਆ ਗਿਆ। ਤੇ ਪੰਜਵਾਂ ਫੈਸਲਾ ਹੈ, ਕਿਸਾਨਾਂ ਦੇ ਕਰਜ਼ ਚੁਕਾਉਣ ਲਈ ਛੇ ਮਹੀਨੇ ਦਾ ਵਾਧਾ ਜਿਹੜਾ ਉਹ ਕੀਤਾ ਗਿਆ। ਛੇ ਮਹੀਨੇ ਹੋਰ ਕਿਸਾਨਾਂ ਨੂੰ ਦਿੱਤੇ ਜਾਣਗੇ ਕਿ ਉਹ ਆਪਣਾ ਕਰਜ਼ਾ ਜਿਹੜਾ ਚੁਕਾ ਸਕਣ। ਤਾਂ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਹੈ, ਇਹਦੇ ਵਿੱਚ ਇਹ ਪੰਜ ਫੈਸਲੇ ਕਿਸਾਨਾਂ ਲਈ ਲਏ ਗਏ ਹੈ। ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਲੋਕਾਂ ਲਈ ਇਹ ਫੈਸਲੇ ਜਿਹੜੇ ਲਏ ਗਏ ਹੈ। ਹੁਣ ਤੁਸੀਂ ਕਮੈਂਟ ਕਰਕੇ ਆਪਣੇ ਵਿਚਾਰ ਜਿਹੜੇ ਉਹ ਦੱਸ ਸਕਦੇ ਹੋ ਕਿ ਸਰਕਾਰ ਦੇ ਫੈਸਲੇ ਕਿੰਨੇ ਕੁ ਸਹੀ ਨੇ।